ਬ੍ਰਹਮਾ ਜੀ ਨੂੰ ਵੇਦਾਂ ਦੇ ਕਰਤਾ ਆਖਿਆ ਗਿਆ ਤੇ ਉਹਨਾਂ ਦੇ ਪੁੱਤਰਾਂ ਨੂੰ ਵੇਦਾਂ ਦੇ ਗਿਆਤਾ ਆਖਿਆ ਗਿਆ। ਤੇ ਇੱਥੇ ਇਹ ਇਸ਼ਾਰਾ ਕੀਤਾ ਹੈ, ਚਾਰ ਗ੍ਰੰਥ, ਪੰਜ ਗ੍ਰੰਥ, 10, 100 ਵੀ ਕੋਈ ਪੜ੍ਹ ਲੇ, ਗੱਲ ਤੇ ਅਮਲ ਤੇ ਕਰਮ ਤੇ ਨਿਬੜਦੀ ਹੈ। ਹੁਣ ਮੈਂ ਦਾਅਵਾ ਕਰਾਂ ਜੀ, ਮੈਂ ਇੰਨੀਆਂ ਬਾਣੀਆਂ ਕੰਠ ਕਰਕੇ ਆਪ ਸੰਗਤਾਂ ਦੇ ਸਨਮੁਖ ਮੈਂ ਮਾਣ ਹਾਸਲ ਕਰਨ ਆਵਾਂ, ਪਰ ਜੇ ਕਰਮ ਮੇਰੇ ਦੁਕ੍ਰਿਤ ਜਾਂ ਸੁਕ੍ਰਿਤ, ਚੰਗੇ ਤੇ ਮੰਦੇ ਦੋਨੋਂ ਨੇ, ਕੱਲੇ ਸੁਕ੍ਰਿਤ ਹੋਣਗੇ ਤੇ ਗਿਣਤੀ ਹੋਏਗੀ ਰੱਬ ਦੀ ਦਰਗਾਹ 'ਚ। ਜੇ ਮੰਦੇ ਵੀ ਕਰੀ ਜਾ ਰਿਹਾ, ਫਿਰ ਪਾਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ, ਪੰਚ ਜਨਾ ਸਿਉ ਸੰਗ ਨਾ ਛੁਟਕੇ। ਇਸ ਕਰਕੇ ਇਹ ਇਸ਼ਾਰਾ ਸਨਕ ਤੇ ਸਨੰਦ ਵੱਲ ਕੀਤਾ ਬਈ ਪੜ੍ਹਨ ਲਿਖਣ ਵਾਲਿਆਂ ਦਾ ਸਿਖਰ ਹੈ ਜੀ। ਚਾਰ ਪੁੱਤਰ ਨੇ ਬ੍ਰਹਮਾ ਜੀ ਦੇ, ਉਹਨਾਂ ਜਿੰਨਾ ਕੋਈ ਨਹੀਂ ਪੜ੍ਹ ਸਕਦਾ, ਪੁਰਾਣਾਂ ਦੇ ਵਿੱਚ ਜ਼ਿਕਰ ਕੀਤਾ ਹੈ। ਜਿੰਨਾ ਉਹਨਾਂ ਨੇ ਗਿਆਨ ਇਕੱਠਾ ਕੀਤਾ, ਕੋਈ ਨਹੀਂ ਜੰਮਿਆ। ਸਿੱਧੀ ਜਿਹੀ ਗੱਲ ਸਪਸ਼ਟ ਕੀਤੀ ਕਬੀਰ ਸਾਹਿਬ ਨੇ। ਜੇ ਇੰਨਾ ਵੀ ਇਕੱਠਾ ਹੋ ਜੇ, ਜੇ ਅਮਲ ਮਾੜੇ ਨੇ, ਜੇ ਅੰਦਰ ਇਮਾਨਦਾਰੀ ਨਹੀਂ, ਜੇ ਅੰਦਰ ਖੋਟੀ ਬਿਰਤੀ ਹੈ, ਭੈੜੀ ਬਿਰਤੀ ਹੈ, ਫਿਰ ਕੀ ਹਾਲ ਹੋਏਗਾ? ਫਿਰ ਤੇ ਜਿੰਨਾ ਮਰਜ਼ੀ ਸਿਮਰਨ ਕਰ ਲਓ। ਜਿਸ ਤਰ੍ਹਾਂ ਕੋਈ ਮੂਰਖ ਰਿੜਕਦਾ ਹੈ ਨਾ ਮਧਾਣੀ ਨੂੰ, ਐ ਫਟਾਫਟ ਫਟਾਫਟ ਫਟਾਫਟ, ਐਵੇਂ ਵਾਹਿਗੁਰੂ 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 ਜਪਣ ਵਾਲੇ, ਬਈ ਨਾਮ ਦਾ ਮੱਖਣ ਤੇ ਪਿੱਛੇ ਰਹਿ ਗਿਆ। ਤਤ ਪ੍ਰੇਮ, ਤਤ ਅਹਿਸਾਸ, ਤਤ ਦੀ ਇੱਕ ਉਹ ਬਿਰਤੀ ਜਿਹੜੀ ਭਿੱਜੀ ਹੋਈ ਹੈ, ਆਪ ਵੀ ਤ੍ਰਿਪਤ ਤੇ ਦੂਸਰਿਆਂ ਨੂੰ ਵੀ ਤ੍ਰਿਪਤ ਕਰਨ ਵਾਲੀ, ਉਹ ਤੇ ਖਤਮ ਹੋ ਗਈ। ਮਹਾ ਖੁਸ਼ਕੀ ਬੰਦੇ ਦੇ ਸਿਰ ਦੇ ਉੱਤੇ ਸਵਾਰ।